ਅਸੀਂ ਇਹ ਨਿਊ ਆ ਲੈ ਕੇ ਆਏ ਹੋਏ ਆ, ਛੋਟਾ ਜਿਹਾ ਮਾਡਲ ਦੇਖੋ ਕਿੱਡਾ ਪਿਆਰਾ, ਫਲਿੱਪ ਦੇ ਵਿੱਚ ਨਿੱਕਾ ਸਾਰਾ।
ਬੜਾ ਸੋਹਣਾ ਫੋਨ ਆ ਵੀ। ਹੂੰ।
ਇਹ ਖਿਡੌਣਾ ਨਹੀਂ ਹੈਗਾ ਭਾਜੀ, ਇਹ ਚ ਡਬਲ ਸਿਮ ਪੈਂਦੀ ਏ, ਨਾਲ ਮੈਮਰੀ ਕਾਰਡ ਪੈਂਦਾ ਜੀ।
ਬੰਦ ਕਰਕੇ ਦਿਖਾਇਓ ਉਹਨੂੰ।
ਆਹ ਦੇਖੋ, ਫਲਿੱਪ ਕਰਕੇ ਨਿੱਕਾ ਜਿਹਾ ਰਹਿ ਜਾਣਾ।
ਬੜਾ ਸੋਹਣਾ ਯਾਰ।
ਪਿੱਛੋਂ ਐਪਲ ਵਾਂਗੂ ਤਿੰਨ ਕੈਮਰੇ ਬਣੇ ਹੋਏ ਨੇ, ਬਹੁਤ ਹੀ ਪਿਆਰੇ।
ਕਿੰਨੇ ਦਾ ਇਹ?
ਇਹ ਆਪਣੇ ਕੋਲ ਸਿਰਫ ਔਰ ਸਿਰਫ ਅਠਾਰਾਂ ਪੀਸ ਆਏ ਨੇ ਫਰਿੱਜਾਂ ਦੇ। ਆਪਾਂ ਜਦੋਂ ਵੀਡੀਓ ਪਾਈ ਸੀ ਭਾਜੀ, ਦੋ ਮਿਲੀਅਨ ਵੀਡੀਓ ਟੱਪ ਗਈ ਸੀ। ਵੀਡੀਓ ਆਪਣੀ ਸ਼ੇਅਰ ਕਰਕੇ ਆ ਜਾਓ ਵੀਹ ਗਰੁੱਪਾਂ ਦੇ ਵਿੱਚ, ਸੇਮ ਉਹੀ ਪ੍ਰਾਈਸ ਦੇ ਵਿੱਚ ਅਸੀਂ ਦਵਾਂਗੇ ਤੁਹਾਨੂੰ। ਔਰ ਇਹ ਏਸੀ ਡੀਸੀ ਦੋਵੇਂ ਫਰਿੱਜਾਂ ਨੇ, ਮੇਰੇ ਕੋਲ ਬਹੁਤ ਲਿਮਿਟਿਡ ਸਟਾਕ ਆਇਆ ਹੋਇਆ ਵੇ।
ਇਹ ਗੱਡੀ 'ਚ ਵੀ ਰੱਖ ਸਕਦੇ ਆ ਫਰਿੱਜ ਨਾ ਆਪਾਂ।
ਤਾਂ ਗੱਡੀ 'ਚ ਵੀ ਰੱਖ ਸਕਦੇ ਆ, ਘਰ ਵੀ ਰੱਖ ਸਕਦੇ ਆ, ਔਰ ਨਾਲ ਚੈੱਕ ਕਰਵਾ ਕੇ ਦਵਾਂਗੇ ਇਹਦੀ ਕੂਲਿੰਗ।
ਕਿੰਨੀ ਕਪੈਸਿਟੀ ਇਹਦੀ?
ਇਹਦੀ ਚਾਰ ਲੀਟਰ ਦੀ ਕੰਪੈਸਿਟੀ ਹੈ ਜੀ। ਈਵਾ ਦਾ ਅਸੀਂ ਤੁਹਾਨੂੰ ਰੇਨਕੋਟ ਦੇਣ ਜਾ ਰਹੇ ਹਾਂ, ਪੂਰੀ ਮਾਰਕੀਟ ਦਾ ਚੈਲੰਜਿੰਗ ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਸੌ ਰੁਪਏ ਦੇ ਵਿੱਚ। ਦੇਖੋ ਆਵਾਜ਼, ਬੜਾ ਪਿਆਰਾ ਮਾਡਲ ਆਇਆ ਹੋਇਆ। ਇਹਦੇ ਵਿੱਚ ਦੋ ਸੌ ਛਪੰਜਾ ਜੀਬੀ ਤੱਕ ਦਾ ਮੈਮਰੀ ਕਾਰਡ ਪੈਂਦਾ ਜੀ, ਅੱਠ ਜੀਬੀ ਤੋਂ ਲੈ ਕੇ ਦੋ ਸੌ ਛਪੰਜਾ ਜੀਬੀ ਤੱਕ ਦਾ।
ਓਕੇ ਓਕੇ ਭਾਜੀ।
ਤੁਸੀਂ ਇਹਦੇ 'ਚ ਅਠਾਈ ਘੰਟੇ ਦੀ ਲਗਾਤਾਰ ਰਿਕਾਰਡਿੰਗ ਕਰ ਸਕਦੇ ਹੋ। ਇਹਦੇ ਵਿੱਚ ਵੀ ਕੈਮਰਾ ਫਿੱਟ ਕੀਤਾ ਹੋਇਆ, ਬਹੁਤ ਵਧੀਆ ਹਾਈ ਕੁਆਲਿਟੀ ਦੀ ਵਾਚ ਰਹੇਗੀ।
ਓਕੇ।
ਵੱਡੀ ਬਾਰਾਂ ਸੌ ਐਮ ਐਚ ਦੀ ਇਹਦੇ 'ਚ ਬੈਟਰੀ ਦਿੱਤੀ ਹੋਈ ਏ। ਆ ਮੋਬਾਈਲ ਦੀ ਲੁੱਕ ਦਿਖਾਓ ਤੁਸੀਂ ਭਾਜੀ ਕਿੱਡੀ ਵਧੀਆ। ਆਹ ਦੇਖੋ ਪਿੱਛੋਂ ਆਹ ਕਿੱਡਾ ਸੋਹਣਾ ਡਰੈਗਨ ਬਣਿਆ ਹੋਇਆ, ਵਿੱਚ ਬਲੂ ਕਲਰ ਦੀ ਅੱਖਾਂ ਲੱਗੀਆਂ ਹੋਈਆਂ। ਇਹ ਵਰਚੂ ਕੰਪਨੀ ਦਾ ਜਿਹੜਾ ਮੋਬਾਈਲ ਸੀ, ਸਿੱਧੂ ਮੂਸੇ ਵਾਲੇ ਕੋਲ ਵੀ ਹੁੰਦਾ ਸੀ, ਪਿੱਛੇ ਵੀ ਦਿਖਾਇਆ ਸੀ ਇਹਦੇ ਨਾਲ ਦਾ ਸੇਮ ਮਾਡਲ।
ਇਹ ਸਿੱਧੂ ਮੂਸੇਵਾਲੇ ਕੋਲ ਵੀ ਹੁੰਦਾ ਸੀ ਨਾ।
ਇਹ ਵਾਲਾ ਆਪਣੇ ਕੋਲ ਨਿਊ ਮਾਡਲ ਆਇਆ ਗੋਲਡਨ ਦੇ ਵਿੱਚ, ਗੋਲਡਨ ਦੀ ਗਾਰੰਟੀ ਰਹੇਗੀ, ਇਹਦਾ ਕਲਰ ਨਹੀਂ ਜਾਏਗਾ ਜੀ, ਇੱਕ ਸਾਲ ਦੀ ਪੂਰੀ ਫੁੱਲ ਗਾਰੰਟੀ ਰਹੇਗੀ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ, ਕੋਚਾ ਨੰਬਰ ਸੋਲਾਂ, ਦਰਸ਼ਨ ਹਲਵਾਈ ਦੇ ਨੇੜੇ, ਬਾਬੇ ਨਾਨਕ ਦੀ ਹੱਟੀ ਤੇ। ਤੇ ਇਲੈਕਟ੍ਰੋਨਿਕ ਸਮਾਨ ਤੁਹਾਨੂੰ ਦਿਖਾਉਂਦੇ ਆ ਬਹੁਤ ਜ਼ਿਆਦਾ ਘੱਟ ਰੇਟਾਂ ਦੇ ਤੇ ਪੂਰੀ ਗਾਰੰਟੀ ਦੇ ਵਿੱਚ। ਓਕੇ ਭਾਜੀ।
ਅੱਗੇ ਤੁਹਾਨੂੰ ਇੱਕ ਆਹ ਵਾਚ ਦਿਖਾਉਣ ਲੱਗਿਆ ਭਾਜੀ, ਵਾਚ ਦੇਖੋ ਬੜੀ ਪਿਆਰੀ ਏ। ਆਹ ਦੇਖੋ ਵਾਚ, ਬੜਾ ਪਿਆਰਾ ਮਾਡਲ ਆਇਆ ਹੋਇਆ। ਇਹਦੇ ਵਿੱਚ ਦੋ ਸੌ ਛਪੰਜਾ ਜੀਬੀ ਤੱਕ ਦਾ ਮੈਮਰੀ ਕਾਰਡ ਪੈਂਦਾ ਜੀ, ਅੱਠ ਜੀਬੀ ਤੋਂ ਲੈ ਕੇ ਦੋ ਸੌ ਛਪੰਜਾ ਜੀਬੀ ਤੱਕ ਦਾ।
ਓਕੇ ਓਕੇ ਭਾਜੀ।
ਤੁਸੀਂ ਇਹਦੇ 'ਚ ਅਠਾਈ ਘੰਟੇ ਦੀ ਲਗਾਤਾਰ ਰਿਕਾਰਡਿੰਗ ਕਰ ਸਕਦੇ ਹੋ। ਇਹਦੇ ਵਿੱਚ ਵੀ ਕੈਮਰਾ ਫਿੱਟ ਕੀਤਾ ਹੋਇਆ, ਬਹੁਤ ਵਧੀਆ ਹਾਈ ਕੁਆਲਿਟੀ ਦੀ ਵਾਚ ਰਹੇਗੀ।
ਓਕੇ
ਅਠਤਾਲੀ ਸੌ ਰੁਪਏ ਦਾ ਪ੍ਰਾਈਸ ਰਹੇਗਾ। ਵੱਡੀ ਬਾਰਾਂ ਸੌ ਐਮ ਐਚ ਦੀ ਇਹਦੇ 'ਚ ਬੈਟਰੀ ਦਿੱਤੀ ਹੋਈ ਏ, ਲਗਾਤਾਰ ਅਠਾਈ ਘੰਟੇ ਅਨਸਟੋਪੇਬਲ ਤੁਸੀਂ ਇਹਦੇ 'ਚ ਆਪਣੀ ਵੀਡੀਓ ਰਿਕਾਰਡ ਕਰ ਸਕਦੇ ਹੋ। ਇੱਕ ਆਪਣੇ ਕੋਲ ਲਾਈਵ ਚੱਲਣ ਵਾਲਾ ਕੈਮਰਾ ਆਇਆ ਹੋਇਆ ਜੀ, ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ।
ਓਕੇ
ਇਹ ਯੂ ਐਸ ਬੀ ਦੇ ਨਾਲ ਲੱਗੇਗਾ, ਵੀਹ ਤਿੰਨ ਸੌ ਅੱਸੀ ਇਹਦੀ ਐਪ ਰਹੇਗੀ। ਇਹਨੂੰ ਕਿਤੇ ਵੀ ਪਲੱਗ ਵਿੱਚ ਲਗਾ ਕੇ ਲੈਂਸ ਨੂੰ ਤੁਸੀਂ ਬਾਹਰ ਕੱਢ ਦਿਓ, ਹਾਂ ਬਾਹਰ ਕੱਢ ਕੇ ਲਾਈਵ ਤੁਹਾਡੇ ਫੋਨ ਨਾਲ ਚੱਲੇਗਾ।
ਓਕੇ।
ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ ਅਸੀਂ ਵੇਖ ਸਕਦੇ ਹਾਂ ਔਰ ਵਿਦ ਰਿਕਾਰਡਿੰਗ ਵੀ ਕਰ ਸਕਦੇ ਹਾਂ।
ਕੀ ਪ੍ਰਾਈਸ ਹੈ ਇਹਦਾ?
ਵੀਰ ਜੀ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ।
ਓਕੇ ਵੀਰੇ।
ਇੱਕ ਤੁਹਾਨੂੰ ਮੈਂ ਮੋਬਾਈਲ ਦਿਖਾਣਾ, ਪਿੱਛੇ ਵੀ ਅਸੀਂ ਦਿਖਾਏ ਸੀਗੇ। ਆ ਮੋਬਾਈਲ ਦੀ ਲੁੱਕ ਦਿਖਾਓ ਤੁਸੀਂ ਭਾਜੀ ਕਿੱਡੀ ਵਧੀਆ। ਆਹ ਦੇਖੋ ਪਿੱਛੋਂ ਆਹ ਕਿੱਡਾ ਸੋਹਣਾ ਡਰੈਗਨ ਬਣਿਆ ਹੋਇਆ, ਵਿੱਚ ਬਲੂ ਕਲਰ ਦੀ ਅੱਖਾਂ ਲੱਗੀਆਂ ਹੋਈਆਂ। ਇਹ ਵਰਚੂ ਕੰਪਨੀ ਦਾ ਜਿਹੜਾ ਮੋਬਾਈਲ ਸੀ, ਸਿੱਧੂ ਮੂਸੇ ਵਾਲੇ ਕੋਲ ਵੀ ਹੁੰਦਾ ਸੀ, ਪਿੱਛੇ ਵੀ ਦਿਖਾਇਆ ਸੀ ਇਹਦੇ ਨਾਲ ਦਾ ਸੇਮ ਮਾਡਲ।
ਇਹ ਸਿੱਧੂ ਮੂਸੇਵਾਲੇ ਕੋਲ ਵੀ ਹੁੰਦਾ ਸੀ ਨਾ।
ਇਹ ਵਾਲਾ ਆਪਣੇ ਕੋਲ ਨਿਊ ਮਾਡਲ ਆਇਆ ਗੋਲਡਨ ਦੇ ਵਿੱਚ, ਗੋਲਡਨ ਦੀ ਗਾਰੰਟੀ ਰਹੇਗੀ, ਇਹਦਾ ਕਲਰ ਨਹੀਂ ਜਾਏਗਾ ਜੀ।
ਇੱਕ ਸਾਲ ਦੀ ਪੂਰੀ ਫੁੱਲ ਗਾਰੰਟੀ ਰਹੇਗੀ। ਸਨੈਕਸੀਅਨ ਕੰਪਨੀ ਦਾ ਫੋਨ ਹੈ। ਪ੍ਰਾਈਸ ਇਹਦਾ ਰਹੇਗਾ ਓਨਲੀ ਔਨ ਬੱਤੀ ਸੌ ਰੁਪਏ ਦੇ ਵਿੱਚ। ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ, ਜਿਹੜੀ ਮਰਜ਼ੀ ਸਿਮ ਪਾ ਕੇ ਇਹ ਚ ਵਰਕਿੰਗ ਰਹੇਗੀ ਜੀ ਸਾਰੀਆਂ।
ਓਕੇ
ਇੱਕ ਇਹਦੇ ਵਿੱਚ ਅਸੀਂ ਇਹ ਨਿਊ ਆ ਲੈ ਕੇ ਆਏ ਹੋਏ ਆ, ਛੋਟਾ ਜਿਹਾ ਮਾਡਲ, ਦੇਖੋ ਕਿੱਡਾ ਪਿਆਰਾ ਫਲਿੱਪ ਦੇ ਵਿੱਚ।
ਸੋਹਣਾ ਜੀ।
ਨਿੱਕਾ ਸਾਰਾ। ਇਹ ਖਿਡੌਣਾ ਨਹੀਂ ਹੈਗਾ ਭਾਜੀ, ਇਹ ਚ ਡਬਲ ਸਿਮ ਪੈਂਦੀ ਏ, ਨਾਲ ਮੈਮਰੀ ਕਾਰਡ ਪੈਂਦਾ ਜੀ।
ਬੰਦ ਕਰਕੇ ਦਿਖਾਇਓ ਉਹਨੂੰ।
ਆਹ ਦੇਖੋ, ਫਲਿੱਪ ਕਰਕੇ ਨਿੱਕਾ ਜਿਹਾ ਰਹਿ ਜਾਣਾ।
ਬੜਾ ਸੋਹਣਾ।
ਪਿੱਛੋਂ ਐਪਲ ਵਾਂਗੂ ਤਿੰਨ ਕੈਮਰੇ ਬਣੇ ਹੋਏ ਨੇ, ਬਹੁਤ ਹੀ ਪਿਆਰੇ।
ਕਿੰਨੇ ਦਾ ਇਹ?
ਇਹ ਵੀਰ ਜੀ ਸਿਰਫ ਔਰ ਸਿਰਫ ਬਾਈ ਸੌ ਰੁਪਏ ਦੇ ਵਿੱਚ।
ਓਕੇ।
ਤੇ ਛੇ ਮੰਥ ਦੀ ਵਾਰੰਟੀ ਵੀ ਰਹੇਗੀ ਇਹਦੀ, ਕਿਉਂਕਿ ਇਹ ਸਨੈਕਸੀਅਨ ਕੰਪਨੀ ਦੇ ਫੋਨ ਹੁੰਦੇ ਨੇ ਸਾਰੇ ਆਪਣੇ ਕੋਲ।
ਓਕੇ ਵੀਰੇ।
ਇੱਕ ਤੁਹਾਨੂੰ ਪਤਾ ਬਾਰਿਸ਼ਾਂ ਦਾ ਮੌਸਮ ਆ ਗਿਆ ਹੋਇਆ ਵੇ, ਈਵਾ ਦਾ ਅਸੀਂ ਤੁਹਾਨੂੰ ਰੇਨਕੋਟ ਦੇਣ ਜਾ ਰਹੇ ਹਾਂ। ਪੂਰੀ ਮਾਰਕੀਟ ਦਾ ਚੈਲੰਜਿੰਗ ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਸੌ ਰੁਪਏ ਦੇ ਵਿੱਚ। ਸੌ ਰੁਪਏ ਦੇ ਵਿੱਚ ਤੁਹਾਨੂੰ ਈਵਾ ਦਾ ਰੇਨਿੰਗ ਕੋਟ ਕਿਤੋਂ ਵੀ ਨਹੀਂ ਮਿਲੇਗਾ।
ਓਕੇ।
ਇੱਕ ਰਿਕੁਐਸਟ ਹੈ ਮੇਰੇ ਸਾਰੇ ਭਰਾਵਾਂ ਨੂੰ, ਆਪਣੇ ਕੋਲ ਸਿਰਫ ਔਰ ਸਿਰਫ ਅਠਾਰਾਂ ਪੀਸ ਆਏ ਨੇ ਫਰਿੱਜਾਂ ਦੇ। ਆਪਾਂ ਜਦੋਂ ਵੀਡੀਓ ਪਾਈ ਸੀ ਭਾਜੀ, ਦੋ ਮਿਲੀਅਨ ਵੀਡੀਓ ਟੱਪ ਗਈ ਸੀ। ਵੀਡੀਓ ਆਪਣੀ ਸ਼ੇਅਰ ਕਰਕੇ ਆ ਜਾਓ ਵੀਹ ਗਰੁੱਪਾਂ ਦੇ ਵਿੱਚ, ਸੇਮ ਉਹੀ ਪ੍ਰਾਈਸ ਦੇ ਵਿੱਚ ਅਸੀਂ ਦਵਾਂਗੇ ਤੁਹਾਨੂੰ। ਔਰ ਇਹ ਏਸੀ ਡੀਸੀ ਦੋਵੇਂ ਫਰਿੱਜਾਂ ਨੇ, ਮੇਰੇ ਕੋਲ ਬਹੁਤ ਲਿਮਿਟਿਡ ਸਟਾਕ ਆਇਆ ਹੋਇਆ।
ਇਹ ਗੱਡੀ 'ਚ ਵੀ ਰੱਖ ਸਕਦੇ ਆ ਫਰਿੱਜ ਨਾ ਆਪਾਂ?
ਤਾਂ ਗੱਡੀ 'ਚ ਵੀ ਰੱਖ ਸਕਦੇ ਆ, ਘਰ ਵੀ ਰੱਖ ਸਕਦੇ ਆ, ਔਰ ਨਾਲ ਚੈੱਕ ਕਰਵਾ ਕੇ ਦਵਾਂਗੇ ਇਹਦੀ cooling।
ਕਿੰਨੀ ਕਪੈਸਿਟੀ ਇਹਦੀ?
ਇਹਦੀ ਚਾਰ ਲੀਟਰ ਦੀ ਕੰਪੈਸਿਟੀ ਹੈ ਜੀ। ਫਲ ਫਰੂਟ ਰੱਖ ਸਕਦੇ ਆ, ਛੋਟੀਆਂ ਛੋਟੀਆਂ ਅਸੀਂ ਬੋਤਲਾਂ ਵੀਹ ਰੁਪੀਸ ਵਾਲੀਆਂ ਪਾਣੀ ਦੀਆਂ ਬੋਤਲਾਂ ਵੀ ਰੱਖ ਸਕਦੇ ਆ। ਇਹ ਮਿਰਰ ਵਾਲਾ ਸ਼ੀਸ਼ੇ ਵਾਲੀ ਫਰਿੱਜ ਏ। ਇਹ ਆਪਣੇ ਕੋਲ ਲਿਮਿਟਿਡ ਸਟਾਕ ਆਇਆ ਵੇ। ਜਿਨ੍ਹਾਂ ਨੇ ਵੀ ਬੁੱਕ ਕਰਵਾਉਣਾ, ਉਹ ਅੱਜ ਹੀ ਕਾਲ ਕਰਕੇ ਬੁੱਕ ਕਰਵਾ ਸਕਦੇ ਨੇ। ਆਪਣਾ ਨੰਬਰ ਹੈਗਾ ਅਠਾਨਵੇਂ ਸਤੱਤਰ ਬਾਨਵੇਂ ਪੱਚੀ ਵੀਹ ਤੇ ਦੂਸਰਾ ਨੰਬਰ ਹੈਗਾ ਜੀ ਨੜਿੰਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ। ਉਸ ਤੋਂ ਬਾਅਦ ਆਪਣੇ ਕੋਲ ਜਿ- ਜਿੰਨੇ ਵੀ ਪੀਸ ਹੈਗੇ ਨੇ ਅਵੇਲੇਬਲ, ਉਸ ਤੋਂ ਬਾਅਦ ਇਹਨਾਂ ਦੀ ਪ੍ਰੀ ਬੁਕਿੰਗ ਰਹੇਗੀ ਜੀ। ਜਿਨ੍ਹਾਂ ਨੇ ਬੁਕਿੰਗ ਕਰਾਣਾ, ਉਹਨਾਂ ਨੂੰ ਸਿਰਫ ਇਹ ਫ੍ਰਿਜ ਮਿਲੇਗੀ।
ਪਹਿਲਾਂ ਬਹੁਤ ਲੋਕਾਂ ਨੂੰ ਨਹੀਂ ਮਿਲੀ, ਬਹੁਤ ਰੌਲਾ।
ਪਹਿਲਾਂ ਬਹੁਤ ਭਾਜੀ ਆਪਣੀ ਵੀਡੀਓ ਦੋ ਮਿਲੀਅਨ ਤੋਂ ਟੱਪ ਗਈ ਸੀ ਜੀ, ਤਿੰਨ ਮਿਲੀਅਨ ਹਜੇ ਵੀ ਪਹੁੰਚਣ ਵਾਲੀ ਹੈ, ਹਜੇ ਵੀ ਫਰਿੱਜਾਂ ਦੇ ਫੋਨ ਆ ਰਹੇ ਨੇ। ਜਿਨ੍ਹਾਂ ਜਿਨ੍ਹਾਂ ਨੇ ਬੁੱਕ ਕਰਾਣੀ ਏ, ਆਪਣੇ ਕੋਲ ਲਿਮਿਟਿਡ ਸਟਾਕ ਏ।
ਮੈਨੂੰ ਬਹੁਤ
ਤੁਹਾਨੂੰ ਵੀ ਪਤਾ ਪਿੱਛੇ ਕਿੰਨੇ ਮੈਸੇਜ ਆਏ ਸੀਗੇ।
ਹਾਂਜੀ ਹਾਂਜੀ ਬਾਈ।
ਸੋ ਇਹ ਸਾਰੀਆਂ ਆਪਣੀਆਂ ਆਈਟਮਾਂ, ਜਿਨ੍ਹਾਂ ਨੇ ਆਪਣਾ ਕੈਟਲੌਗ ਚਾਹੀਦਾ, ਆਪਣਾ ਮੋਬਾਈਲ ਨੰਬਰ ਹੈਗਾ WhatsApp ਤੇ ਨੜਿੰਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ। ਸਾਰੇ ਚਾਰਜੇਬਲ ਫੈਨ ਆਪਣੇ ਕੋਲ ਮਿਲ ਜਾਣਗੇ। ਇੱਕ ਵਾਰੀ ਕੈਮਰਾ ਘੁਮਾ ਦਿਓ ਸਾਰੇ ਪਾਸੇ। ਆਪਣੇ ਕੋਲ ਬਹੁਤ ਬਹੁਤ ਵਧੀਆ ਡਿਫਿਊਜ਼ਰ ਆਏ ਹੋਏ ਨੇ। ਆਹ ਦੇਖੋ, ਤੁਹਾਨੂੰ ਪਿੱਛੇ ਵੀ ਵੀਡੀਓ 'ਚ ਦਿਖਾਈਆਂ ਸੀਗੀਆਂ, ਆਪਣੇ ਕੋਲ ਵੋਕੀ ਟੋਕੀ ਹੋ ਗਈਆਂ, ਪ੍ਰੋਜੈਕਟਰ ਹੋ ਗਏ। ਇਹ ਸਾਰਾ ਕੁਝ ਆਪਣਾ ਪੇਜ ਉੱਤੇ ਵੇਖਣ ਲਈ ਤੇਜੀ ਕੈਂਟ ਢਿੱਲੋਂ ਪੇਜ ਉੱਤੇ ਤੁਸੀਂ ਸਾਰੀਆਂ ਆਪਣੀਆਂ ਵੀਡੀਓ ਪਈਆਂ ਦੇਖ ਸਕਦੇ ਹੋ।
teji dhillon ਕੈਂਟ ਪੇਜ ਦੇ ਉੱਤੇ ਜਾ ਕੇ ਤੁਸੀਂ ਸਰਚ ਮਾਰ ਲਓ, ਤੁਹਾਨੂੰ ਸਾਰੇ ਵੀਡੀਓ ਮੂਹਰੇ ਆ ਜਾਣਗੇ।
ਉਹਦੇ ਉੱਤੇ ਸਾਰੀਆਂ ਵੀਡੀਓ ਆਪਣੀਆਂ ਪਈਆਂ ਹੋਈਆਂ ਨੇ ਜੀ।
ਹਾਂਜੀ, ਬਾਕੀ ਚਲੋ ਕੱਲੀ ਕੱਲੀ ਚੀਜ਼ ਦਿਖਾਈ ਹੋਈ ਆ ਉਹਦੇ ਉੱਤੇ ਆਪਣੀ।
ਸੋ thank you ਭਾਜੀ, ਸਤਿ ਸ੍ਰੀ ਅਕਾਲ।